ਤੁਹਾਡੇ ਕੋਲ ਕੇ ਤੁਸੀਂ ਤਾਂ ਮਨਗਤ ਪੱਤ ਲੱਗ ਲੈਣੀ ਐ ਬੀ ਜੀ ਮੇਰੀ ਗੱਲ ਸੁਣੋ ਸਾਡੇ ਨਾਲ ਨੀ ਲਾਗੋ ਚੱਲ ਗਿਆ ਦਿਓ ਤੁਸੀਂ ਮੇਰੇ ਕੋਲ ਕੱਲ ਆਓ ਤੁਹਾਨੂੰ ਮੈਂ ਬਵਾਗਾ ਵੀ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਾਂਗਾ ਕਿ ਆਓ ਅੱਜ ਮੇਰੇ ਕੋਲ ਇਹ ਚੀਜ਼ਾਂ ਆ ਗੱਲਾਂ ਤੇ ਅਹੇ ਅਹੀਂ ਕਿਹੜੀਆਂ ਕੋਈ ਤਾਂ ਜਗ ਨਾ ਨਾ ਸਾਨੂੰ ਵੀ ਪਤਾ ਹੈ ਪਿੱਤਾਂ ਦਾ ਬੜਾ ਜੀ ਗੱਲਾਂ ਤੇ ਮੇਰੀ ਬਾਤ ਦਾ ਸਮਝ ਖਰਾਬ ਨਹੀਂ ਕਰਨਾ ਚਾਹੁੰਦੇ ਅੱਜ ਕਿ ਮੈਨੂੰ ਗੱਲ ਦੱਸੋ ਹਾਂਜੀ ਅੱਜ ਜਿਹੜੇ ਬੱਚਾ ਮੈਨੂੰ 4-500 ਦਿੱਤੇ ਆ ਹਾਂਜੀ ਅੱਜ ਮੈਂ ਬੱਚਿਆਂ ਨੂੰ ਸਰਕਾਰ ਵੱਲੋਂ ਪੈਸੇ ਦੇਣ ਜਾ ਰਿਹਾ ਹਾਂ ਹਾਂਜੀ ਹੁਣ ਰਾਹ ਚ ਆਪਾਂ ਜੇ ਰੋਕਦੇ ਆਂ ਟੱਕਦੇ ਆਂ ਇ ਠੰਗਾ ਮੈਂ ਅਸੀਂ ਜਿਹੜੇ ਮੰਨ ਲਓ ਉੱਥੇ ਆਪਾਂ ਖਲੋਤੇ ਹਾਂ ਉਹਨਾਂ ਦਾ ਕੋਈ ਨਿਸ਼ਾਨ ਨਹੀਂ ਆਉਂਦੀ ਆ ਤੁਹਾਡੀਆਂ ਮੰਗਾਂ ਇਹ ਗੱਲ ਸੁਣੋ ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ ਤੁਹਾਡੀਆਂ ਮੰਗਾਂ ਸੈਂਟਰ ਆਪਾਂ ਨਾਲੇ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਭਰਗੋ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਈ ਇੱਕ ਮੇਰੀ ਬੇਰਤੀ ਹੈ ਹੱਥ ਜੋੜ ਕੇ ਬੇਰਤੀ ਹੈ ਹਾਂਜੀ ਆਪਾਂ ਭਰਾਵਾ ਸਾਰੇ ਬਿਲਕੁਲ ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ ਅਸੀਂ ਆਪਣੇ ਬੰਦੇ ਆ ਉਹ ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ ਆਪਣੇ ਬੰਦਿਆਂ ਨੂੰ ਤੰਗ ਹੋਣਗੇ ਇੱਕ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਹਾਂਜੀ ਪੰਜਾਬ ਦੇ ਵਿੱਚੋਂ ਦਿੱਲੀ ਜਾਣਾ 에어ਪੋਰਟ ਤੋਂ ਹਾਂਜੀ ਤਕਰੀਬਨ 80% ਬੰਦੇ ਜਿਹੜੇ ਸਾਡੇ ਬੱਚੇ ਆ ਪਿੰਡਾਂ ਦੇ ਲੋਕ ਬਾਹਰਲੇ ਬੋਲ ਹਾਂਜੀ 에어ਪੋਰਟਾਂ ਤੋਂ ਹੁੰਦੇ ਨੇ ਜਾਂਦੇ ਨੇ ਉਹਨਾਂ ਦੀ ਬੰਦਗੀ ਕਰਦੇ ਨੇ ਜਿਹੜੀ ਪੈਟਿਕਲ ਜਿਹੜੀ ਸੈਂਟਰ ਨੇ ਕੀਤਾ ਉਹ ਸੈਂਟਰ ਨੇ ਬੰਦ ਕਰ ਦਿੱਤੀ ਸੈਂਟਰ ਨੇ ਕੀ ਗੱਲ ਸੋਚੀ ਅਸੀਂ ਦੋਵਾਂ ਪਾਸੇ ਦੋਵੇਂ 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 ਮੈਂ ਜਵਾਬ ਦੇ ਦੋ ਜਵਾਬ ਦਿਓ ਜੀ ਜਵਾਬ ਦਿਓ ਇਹ ਉਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਬਿਲਕੁਲ ਦਿੱਤਾ ਕੋਈ ਰਾਹ ਬੰਦ ਨਹੀਂ ਆਪਾਂ ਅੰਬਾਲਾ ਅੰਬਾਲੇ ਵਿੱਚ ਇੰਨੇ ਕਾਰੋਬਾਰੀ ਆ ਅੱਛਾ ਜਦੋਂ ਮੀਟਿੰਗ ਹੋਈ ਉਹਨਾਂ ਨੂੰ ਬੱਕੈਦ ਅੱਛਾ ਮੈਨੂੰ ਇਹ ਦੱਸਿਓ ਮੈਨੂੰ ਇਹਨਾਂ ਦੱਸਿਓ ਮੈਨੂੰ ਇਹਨਾਂ ਦੱਸਿਓ ਬੜਾ ਹੈ ਗੱਲ ਸਰ ਇੱਕ ਮਿੰਟ ਕੋ ਜਵਾਬ ਪਈਆ ਉਹ ਜਵਾਬ ਦਿਓ ਤੂੰ ਮੇਰੀ ਗੱਲ ਸੁਣੋ ਨਾ ਬੋਟਾ ਹਾਂ ਅੱਛਾ 1 ਮਿੰਟ 1 ਮਿੰਟ ਨਾਲ ਕੋ ਬੋਟਾ ਸੋ ਮੈਨੂੰ ਇਹ ਦੱਸਿਓ ਹਾਂਜੀ ਇਹ ਲੋਕ ਤਾਂ ਨਾਲ ਆਇਆ ਹਾਂਜੀ ਪੰਜਾਬ ਚ ਕਿੰਨੇ ਜਵਾਨ ਸੀ ਉਹ ਕਿਸਾਨ ਕਿੰਨੇ ਜਵਾਨ ਹੋ ਜਿਹੜੇ ਸ਼ਹੀਦ ਹੋ ਸਸ ਤੋਂ ਆਪਾਂ ਦਿੱਲੀ ਹੋ ਗਿਆ ਗਰਦਾਸ ਕੋ ਹਾਂਜੀ 52 ਇੱਥੇ ਹੋ ਗਏ 52 ਕਿੰਨੇ ਨੂੰ ਮੈਂ ਨੌਕਰੀਆਂ ਤੇ ਮੱਗ ਪੱਤੇ ਤਾਂ ਦੇਤਾਂ ਦਾ ਮਤਲਬ ਕੀ ਹੈ ਅਗਲੇ ਮਹੀਨੇ ਆਏ ਹੋਣਗੇ ਕਿਸਾਨਾਂ ਦੀ ਬਹਿਸ ਹੋਣੀ ਹੈ ਮੈਨੂੰ ਇੱਕ ਦੱਸਿਓ ਕਿ ਮੈਂ ਆ ਲਿਸਟ ਕਿਹੜੇ ਕਿਹੜਾ ਕਿਸਾਨ ਆ ਜਿਹੜਾ ਸੀ ਹੋਇਆ ਇੱਕ ਦਾ ਨਾਮ ਦੱਸਿਓ ਇੱਕ ਦਾ ਨਾਮ ਦੱਸਿਓ ਕਿਹੜਾ ਕਿਸਾਨ ਸੇਖਵਾ ਤੋਂ ਹੋਏ ਆ ਜੀ ਆਪਣੇ ਹਾਂ ਜੀ ਜਿਲੇ ਗੁਰਦਾਸਪੁਰ 12 ਜਨਸੀ ਮੈਂ ਹੋਰ ਠੀਕ ਹੈ ਮੈਂ ਤੈਨੂੰ ਦੱਸ ਦਵਾਂ ਕੋਈ 77 ਕੇ ਠੀਕ ਆ ਮਾਦਾ 2 ਮਿੰਟ ਬਾਰਡਰ ਦੀ ਨਹੀਂ 52 ਇਹ ਸ਼ੰਭੂ ਬਾਰਡਰ ਤੇ 600 ਦੇ ਵੱਧ ਕਰੀਬ ਹੈ ਯਾਨੀ ਕਹਦੀਆਂ ਜੱਗਾਂ ਮੌਜੂਦ ਨੇ 2 ਮਿੰਟ ਦਾ 12 ਜ਼ਿਲ੍ਹੇ ਦੇ ਸਾਡੇ ਕਿਸਾਨ ਸੀ 12 ਦੇ ਨਾਮ ਦਾ 500 ਇੱਕ ਮੇਰੀ ਗੱਲ ਸੁਣ ਕੇ ਆਪਾਂ ਦਾ ਧੰਨਵਾਦ ਕੀਤਾ ਤਾਂ ਹਰ ਗੱਲ ਹੀ ਮੱਫੀ ਨਹੀਂ ਹੁੰਦਾ ਹੁੰਦਾ ਪੜ੍ਹਨ ਕਰ ਲਗੇ ਸਕੂਲਾਂ ਦੇ ਉੱਤੇ ਆਪਣੇ ਵਿਸ਼ਵਾਸ ਕਰ ਰਹੇ ਕਿ ਨਾ ਸਨਾਂ ਨਾਲ ਬੜੀ ਬਹਿਸ ਹੋਈ ਤਿੱਖੀ ਕਿ ਤੁਹਾਨੂੰ ਕੱਢੀ ਦੇ ਵਿੱਚ ਆਉਣਾ ਪਿਆ ਕਿਸੇ ਮਾਪੇ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਸਨਾਂ ਨਾ ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸਦਾ ਰਿਸ਼ਤਾ ਅਸੀਂ ਵੀ ਭਾਵੇਂ ਛੋਟੇ ਕਿਸਾਨਾਂ ਮਾਰੇ ਕਿਸਾਨਾਂ ਵੱਡੇ ਕਿਸਾਨਾਂ ਅਸੀਂ ਵੀ ਕਿਸਾਨਾਂ ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਸ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾ ਲਈ ਜਾ ਰਹੇ ਆ 5 500 ਬੱਚਾ ਸਾਨੂੰ ਦੇਖ ਰਿਹਾ ਹੈ ਉੱਥੇ ਆ ਕੇ ਜੇ ਕੋਈ ਦਿੱਕਤ ਆ ਕੋ ਗੱਲਬਾਤ ਹੈ ਆ ਕੇ ਦਫ਼ਤਰ ਆਓ ਸਾਡੇ ਕੋ ਆਪਾਂ ਤੁਹਾਨੂੰ ਟਾਈਮ ਦਿੰਨੇ ਬੈਠ ਕੇ ਗੱਲ ਕਰਦੇ ਆ ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ ਪਰ ਇਸ ਗੱਲ ਦਾ ਦੁੱਖ ਵੀ ਆ ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ ਆ ਆ ਕੇ ਦੀ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਜਿਤਨਾ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ ਮੈਂ ਕਹ ਸਕਦਾ ਜਿਹੜੇ ਸਰਕਾਰ ਨੇ ਵਧੀਆ ਪ੍ਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ ਇਹ ਵੀ ਗੱਲ ਤਾਂ ਬਿਲਕੁਲ ਸਟੇਜ ਤੋਂ ਕਹੀ ਗਈ ਹੈ ਕਿ ਤੁਸੀਂ ਆ ਚੰਗੇ ਕੰਮਾਂ ਉਹਨਾਂ ਦੇ ਪ੍ਰਸ਼ੰਸਾ ਕਰੋ ਜਾਂ ਮਿਲ ਬਿਲਕੁਲ ਬਿਲਕੁਲ ਦੇਖੋ ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਮੈਂ ਤੇ ਕਦੀ ਇਹਨਾਂ ਦੇ ਨਾਲ ਵੀ ਇਹੋ ਜੀ ਗੱਲ ਦੇ ਵਿੱਚ ਕਦੀ ਪਿਆ ਨਹੀਂ ਔਰ ਨਾ ਹੀ ਪਰ ਕੇਵਰੀ ਦੁੱਖ ਲੱਗਦਾ ਜਦੋਂ ਅਨਨੈਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਦੇਖ ਕੁਝ ਕੇ ਬੰਦੇ ਦੇਖ ਰਹਾ ਹਾਂ ਪਹਿਲਾਂ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ ਕੁਝ ਬੱਚੋ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਚੱਲ ਕੀ ਰਿਹਾ ਵਾ ਠੀਕ ਜੀ ਦੇਖਣ ਤੋਂ ਵੀ ਕਿ ਕਿਸਾਨ ਮੁਰਦਾਬਦ ਦੇ ਨਾਰੇ ਲਾ ਰਹੇ ਸੀ ਤੇ ਐਮ ਐਲ ਏ ਸਾਹਿਬ ਆ ਬਾਕੀ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਨਹੀਂ ਨਹੀਂ ਦੇਖੋ ਜੀ ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਦ ਕਹੂਗਾ ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਕਿਹਨਾ ਜੀ ਠੀਕ ਹੈ ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ ਜਿੰਦਾਬਾਦ ਰਹੀ ਹੈ ਔਰ ਕਿਉਂਕਿ ਗੱਲ ਗਲਤ ਕੀ ਕੀਤਾ ਮੈਂ ਕਿਸਾਨ ਵੀਰ ਪੁੱਛ ਰਿਹਾ ਸੀ ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ ਚਲਾਈ ਉਹਨਾਂ ਨੇ ਸਾਰੀ ਕੱਟ-ਕੱਟ ਕੇ ਆ ਜੇ ਮਜਾ ਦੇ ਤਾਂ ਮੈਂ ਵੀ ਜੀ ਯਾਰ ਪੂਰੀ ਚਲਾ ਦੇ ਯਾਰ ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ ਚ ਉਹ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ ਇਤਨਾ ਨਾ ਨਾ ਕਰੀ ਆ ਆਪਾਂ ਆਪਣੇ ਜਿਹੜਾ ਬੋਲੇ ਆ ਆਪਾਂ ਜਿਹੜੇ ਗੱਲਬਾਤ ਕੀਤੀ ਆ ਉਹ ਸਾਡਾ ਕੋਈ ਹੈ ਹੀ ਨਹੀਂ ਉਹ ਆਪਣੇ ਵਿੱਚ ਪਾਤਾ ਮੈਂ ਪੁੱਛਿਆ ਇਹਨਾਂ ਨੂੰ ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ ਕਹਿੰਦੇ ਇਹ ਗੱਲ ਨਾ ਕਰੋ ਅਗਲੀ ਗੱਲ ਕਰੂੰ ਮੈਂ ਕਿਹਾ ਜੀ ਮੈਂ ਮੈਂ ਕਿਹਾ ਜੀ ਗੱਲ ਕਰਨ ਦਾ ਤਾਂ ਕਿ ਸਿਰਫ ਹਾਜ਼ਰੀ ਲਵਾਉਣੀ ਹੈ ਦੇਖੋ ਮੈਂ ਮੈਂ ਜੋ ਮਹਿਸੂਸ ਕਰਦਾ ਇੱਕ ਨਾ ਮਾਹੌਲ ਨੂੰ ਔਕਵਰਡ ਤੇ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ ਠੀਕ ਆ ਕੋਈ ਕਿਸੇ ਨਾਲ ਜੇ ਕੋਈ ਗੱਲ ਹੋਣੀ ਹੈ ਇਸ ਤਰ੍ਹਾਂ ਗੱਡੀਆਂ ਰੋਕੇ ਗੱਲ ਹੋਊਗੀ ਕੋਈ ਹੱਲ ਹੋਣੇ ਆ ਇਸ ਤਰ੍ਹਾਂ ਗੱਡੀਆਂ ਰੋਕੇ ਹੱਲ ਹੋਣਗੇ ਇਹ ਹੱਲ ਨਹੀਂ ਆ ਇਹ ਹੱਲ ਦਾ ਤਰੀਕਾ ਨਹੀਂ ਸਾਡੇ ਨਾਲ ਅਸੀਂ ਟਾਈਮ ਦਿੰਨੇ ਸਾਡੇ ਨਾਲ ਹੁਣ ਜੇ ਸਾਡੇ ਬੰਦੇ ਦੋ ਦੋ ਚਾਰ ਚਾਰ 400 ਬੰਦੇ ਫਿਰ ਉਹ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰਦੇ ਉਹਦਾ ਕੀ ਫਲਸਫਾ ਹੋਊਗਾ ਕੀ ਮੈਸੇਜ ਹੋਊਗਾ ਇਹ ਚੀਜ਼ ਨਹੀਂ ਆ ਭਾਈਚਾਰਾ ਸਾਡਾ ਭਾਈਚਾਰਕ ਸਾਂਝ ਆ ਰਲ ਮਿਲ ਕੇ ਆਪਾਂ ਦੇਖੋ ਜੀ ਮੈਂ ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ ਮੈਂ ਕਹਿ ਨਹੀਂ ਸਕਦਾ ਕਿ ਕੌਣ ਆ ਪਰਹਾਰਿਆ ਕੌਣ ਨਹੀਂ ਆ ਇਹ ਤੇ ਚਲੋ ਪਰਮਾਤਮਾ ਜਾਣਦਾ ਪਰ ਇਹ ਤਰੀਕਾ ਗਲਤ ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ ਦੋ ਦੋ ਘੰਟੇ ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ ਪਰਿਵਾਰ ਖਲੋਤੇ ਨੇ ਠੀਕ ਹੈ ਕਿਉਂ ਆਪਾਂ ਡਿਸਟਰਬ ਕਰ ਰਹੇ ਆ ਆਪਾਂ ਨੂੰ ਕੋਈ ਵੀ ਦਿੱਕਤ ਆ ਪਰੇਸ਼ਾਨੀ ਆ ਅਸੀਂ ਭੱਜੇ ਨਹੀਂ ਤੁਹਾਡੇ ਤੋਂ ਸਾਨੂੰ ਅੱਧੀ ਰਾਤ ਫੋਨ ਕਰੋ ਸਾਨੂੰ ਮੇਰੇ ਤੋਂ ਟਾਈਮ ਲਓ ਮੈਂ ਤੁਹਾਨੂੰ ਟਾਈਮ ਦਿੰਦਾ ਬੈਠ ਕੇ ਗੱਲ ਕਰਦੇ ਆ ਚਲੋ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਆ India Crime News.